ਅਸ਼ੋਕ ਸੋਨੀ ਦੀ ਅਗਵਾਈ ਹੇਠ ਚਾਰ ਅਪ੍ਰੈਲ ਅਸ਼ਟਮੀ ਵਾਲੇ ਦਿਨ ਹਵਨ ਯੱਗ ਦਾ ਆਯੋਜਨ ਕੀਤਾ ਜਾਵੇਗਾ। ਸਬਜ਼ੀ ਮੰਡੀ ਤਰਨਤਾਰਨ ਵਿਖੇ ਕੂੜੇ ਅਤੇ ਗਲੀਆਂ ਹੋਈਆਂ ਸਬਜ਼ੀਆਂ ਦੇ ਢੇਰ ਲੱਗੇ ਹੋਏ ਹਨ। ਸ਼ਹਿਰ ਨਿਵਾਸੀਆਂ ਦਾ ਆਖਣਾ ਹੈ ਕਿ ਮੰਡੀ ਵਿੱਚ ਲੋਕਾਂ ਦੇ ਘਰ ਹਨ, ਜਿਨ੍ਹਾਂ ਵਿੱਚ ਲੋਕ ਰਹਿ ਰਹੇ ਹਨ, ਪਰ ਗੰਦਗੀ ਹੋਣ ਕਾਰਨ ਬਿਮਾਰੀਆਂ ਵਾਲੇ ਮੱਛਰ ਪੈਦਾ ਹੋ ਰਹੇ ਨੇ, ਜਿਨ੍ਹਾਂ ਨਾਲ ਲੋਕਾਂ ਨੂੰ ਘਾਤਕ ਬਿਮਾਰੀਆਂ ਹੋਣ ਦਾ ਖਤਰਾ ਬਣਿਆ ਹੋਇਆ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸਬਜ਼ੀ ਮੰਡੀ ਦੀ ਸਫਾਈ ਹਰ ਰੋਜ਼ ਕਰਵਾਈ ਜਾਵੇ ਅਤੇ ਕੂੜੇ ਦੇ ਢੇਰ ਚੁਕਵਾਏ ਜਾਣ।
ਸਾਡੀ ਜਿਹੜੀ ਤਰਨਤਾਰਨ ਦੀ ਸਬਜ਼ੀ ਮੰਡੀ ਆ, ਬਹੁਤ ਗੰਦਗੀ ਦੀ ਭਰਮਾਰ ਆ, ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਆ ਤੇ ਬਹੁਤ ਲੋਕੀ ਦੁਖੀ ਆ। ਅੱਗੋਂ ਗਰਮੀਆਂ ਆ ਗਈਆਂ, ਮੱਛਰ ਬਹੁਤ ਆ ਤੇ ਘਰਾਂ ਵਾਲੇ ਬਹੁਤ ਜ਼ਿਆਦਾ ਤੰਗ ਆ। ਅਸੀਂ ਮਾਰਕੀਟ ਕਮੇਟੀ ਤੋਂ ਇਹ ਮੰਗ ਕਰਦੇ ਆ ਵੀ ਇਹਦੀ ਕਿਰ- ਕਿਰਪਾ ਕਰਕੇ ਇਹਦੀ ਸਫਾਈ ਕਰਾਈ ਜਾਵੇ ਤੇ ਲੋਕਾਂ ਨੂੰ ਰਾਹਤ ਦਵਾਈ ਜਾਵੇ। ਤੇ ਅੱਗੋਂ ਗਰਮੀਆਂ ਦਾ ਮੌਸਮ ਹੈ, ਮੱਛਰ ਬਹੁਤ ਵੱਧ ਜਾਣਾ ਤੇ ਇਹਦੀ ਸਫਾਈ ਹੋਣੀ ਬਹੁਤ ਜ਼ਰੂਰੀ ਹੈ। ਬਸ ਇਹੋ ਹੀ ਮੰਗ ਹੈ ਸਾਡੀ ਵੀ ਇਹਦੀ ਸਫਾਈ ਕਰਾਏ, ਲੋਕਾਂ ਨੂੰ ਰਾਹਤ ਮਿਲੇ, ਹਰ ਆਉਣ ਜਾਣ ਵਾਲੇ ਦਾ ਜਿਹੜਾ ਲੰਘਣਾ ਉੱਥੋਂ ਸੌਖਾ ਹੋ ਜਾਵੇ।
ਜਦੋਂ ਵੀ ਉੱਧਰਲੀ ਸਾਈਡ 'ਤੇ ਜਾਈਦਾ, ਅਕਸਰ ਹੀ ਵੇਖਦੇ ਵੀ ਆਸੇ ਪਾਸੇ ਕਿੰਨੀਆਂ ਰਿਹਾਇਸ਼ਾਂ ਵਾ, ਲੋਕੀ ਵੱਸਦੇ ਆ। ਰੱਜ ਕੇ ਗੰਦਗੀ ਦਾ ਭ- ਭਰਮਾਰ ਪਿਆ ਵਾ, ਇੰਨੀ ਗੰਦਗੀ ਆ, ਬੋ ਮਾਰਦੀ ਵੀ ਸਬਜ਼ੀਆਂ ਪੁਰਾਣੀਆਂ, ਇਹ ਵੋ, ਪਲੱਸ ਮੱਛਰ ਇੰਨਾ ਹੋ ਰਿਹਾ ਵਾ। ਅੱਗੇ ਤੋਂ ਗਰਮੀਆਂ ਦਾ ਮੌਸਮ ਸ਼ੁਰੂ ਹੋ ਗਿਆ ਵਾ ਤੇ ਡੇਂਗੂ, ਮਲੇਰੀਆ ਸਭ ਉਹਨੇ ਫੈਲਣਾ ਵਾ, ਇਹ ਤੇ ਹੋਰ ਜ਼ਿਆਦਾ ਫੈਲੇਗਾ। ਅਸੀਂ ਹੱਥ ਜੋੜ ਕੇ ਅਪੀਲ ਕਰਦੇ ਮਾਰਕੀਟ ਕਮੇਟੀ ਕਿ ਰੋਜ਼ ਦੇ ਰੋਜ਼ ਉੱਥੇ ਸਫਾਈ ਕਰਾਈ ਜਾਵੇ ਤਾਂ ਕਿ ਮੱਛਰ ਜਾਂ ਹੋਰ ਕਿਸੇ ਦੀ ਮੱਛਰ ਹੋਰ ਕੋਈ ਬਿਮਾਰੀਆਂ ਨਾ ਫੈਲਾ ਸਕਣ।
ਤਰਨਤਾਰਨ ਦੀ ਸਬਜ਼ੀ ਮੰਡੀ, ਜੋ ਕਿ ਟੈਕਸ ਦੇ ਰੂਪ ਵਿੱਚ ਮਾਰਕੀਟ ਕਮੇਟੀ ਨੂੰ ਹਜ਼ਾਰਾਂ ਰੁਪਏ ਦਿੰਦੀ ਹੈ, ਜਿਸ ਦੇ ਤਹਿਤ ਹੀ ਮਾਰਕੀਟ ਕਮੇਟੀ ਨੇ ਇਹਨਾਂ ਸੜਕਾਂ ਨੂੰ ਸਾਫ਼ ਕਰਨਾ ਹੁੰਦਾ ਹੈ। ਇਹ ਉਹਨਾਂ ਦੀ ਜ਼ਿੰਮੇਵਾਰੀ ਹੈ, ਕਿਉਂਕਿ ਇਹ ਨਗਰ ਕੌਂਸਲ ਦੇ ਵਿੱਚ ਨਹੀਂ ਆਉਂਦੀਆਂ ਹਨ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਇੰਨਾ ਗੰਦ ਹੈ ਕਿ ਜੋ ਇਹਦੇ ਵਿੱਚ ਰਹਿਣ ਵਾਲੇ ਲੋਕ ਹਨ, ਉਹ ਡੇਂਗੂ ਦੇ ਸ਼ਿਕਾਰ ਹੋ ਰਹੇ ਹਨ ਔਰ ਸਰਕਾਰ ਹੈ ਕਿ ਉਹ ਧਿਆਨ ਹੀ ਨਹੀਂ ਦਿੰਦੀ। ਕੈਮਰਾਮੈਨ ਹਰਮਨ ਹੈਰੀ ਦੇ ਨਾਲ ਗੁਰਿੰਦਰ ਟੀਕੂ ਰਿਪੋਰਟ, Fastway ਨਿਊਜ਼, ਤਰਨਤਾਰਨ।